ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਪੂਅਰ ਮਾਈਂਡਸੈਟ ਬਾਰੇ। ਇਹ ਆਦਤ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਕਿਵੇਂ ਬਰਬਾਦ ਕਰਦੀ ਹੈ। ਤਾਂ ਆਓ ਚੱਲੋ ਵੀਡੀਓ ਸ਼ੁਰੂ ਕਰੀਏ। ਅਸੀਂ ਹਰ ਰੋਜ਼ ਆਪਣੇ ਆਸ-ਪਾਸ ਅਨੇਕਾਂ ਲੋਕਾਂ ਨਾਲ ਮਿਲਦੇ ਹਾਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਕੋਈ ਅੱਗੇ ਕਿਉਂ ਵੱਧ ਰਿਹਾ ਹੈ ਅਤੇ ਕੋਈ ਪਿੱਛੇ ਕਿਉਂ ਰਹਿ ਗਿਆ। ਇਸ ਦਾ ਸਿੱਧਾ ਸੰਬੰਧ ਉਸ ਦੀ ਸੋਚ ਨਾਲ ਹੁੰਦਾ ਹੈ। ਅੱਜ ਅਸੀਂ ਗੱਲ ਕਰਾਂਗੇ ਨੈਗੇਟਿਵ ਸੋਚ ਤੇ ਪੋਜ਼ੀਟਿਵ ਸੋਚ ਬਾਰੇ। ਕਿਹਾ ਜਾਂਦਾ ਹੈ, ਸੋਚ ਬਦਲੋ, ਜੀਵਨ ਬਦਲ ਜਾਵੇਗਾ। ਪਰ ਜੇਕਰ ਸੋਚ ਘਟੀਆ ਹੋਵੇ ਤਾਂ ਚੰਗੇ ਕਦਮ ਚੁੱਕਣ ਦੀ ਹਿੰਮਤ ਵੀ ਨਹੀਂ ਰਹਿੰਦੀ। ਇਨਸਾਨ ਦੀ ਜ਼ਿੰਦਗੀ ਵਿੱਚ ਉਸ ਦੀ ਸੋਚ ਦਾ ਬਹੁਤ ਵੱਡਾ ਹਿੱਸਾ ਹੁੰਦਾ ਹੈ। ਅਸੀਂ ਜੋ ਵੀ ਸੋਚਦੇ ਹਾਂ, ਉਹੀ ਅਸੀਂ ਕਦੇ ਨਾ ਕਦੇ ਕਰਦੇ ਵੀ ਹਾਂ। ਜੇਕਰ ਇੱਕ ਵਿਅਕਤੀ ਦੀ ਸੋਚ ਪੋਜ਼ੀਟਿਵ ਹੋਵੇ ਤਾਂ ਉਹ ਨਾਕਾਮੀਆਂ ਨੂੰ ਵੀ ਸਿੱਖਣ ਦੇ ਮੌਕੇ ਵਜੋਂ ਵੇਖਦਾ ਹੈ। ਪਰ ਜੇਕਰ ਸੋਚ ਨੈਗੇਟਿਵ ਜਾਂ ਘਟੀਆ ਹੋਵੇ ਤਾਂ ਉਹੀ ਸੋਚ ਉਸਦੇ ਜੀਵਨ ਨੂੰ ਪਿੱਛੇ ਧੱਕਣ ਲੱਗ ਪੈਂਦੀ ਹੈ। ਤੁਸੀਂ ਸੋਚਿਆ ਹੈ ਕਿ ਘਟੀਆ ਸੋਚ ਹੋਣ ਦੇ ਇਸ਼ਾਰੇ ਕੀ ਹੁੰਦੇ ਹਨ? ਸਾਨੂੰ ਕਿਵੇਂ ਪਤਾ ਲੱਗੇਗਾ ਕਿ ਸਾਡੀ ਸੋਚ ਠੀਕ ਹੈ ਕਿ ਨਹੀਂ? ਤਾਂ ਆਓ ਅਸੀਂ ਅੱਜ ਗੱਲ ਕਰਦੇ ਹਾਂ। ਆਓ ਇਸ ਵਿਸ਼ੇ ਬਾਰੇ ਗੰਭੀਰਤਾ ਨਾਲ ਗੱਲ ਕਰੀਏ। ਪੂਅਰ ਮਾਈਂਡਸੈਟ ਦਾ ਪਹਿਲਾ ਇਸ਼ਾਰਾ ਹੈ ਨੈਗੇਟਿਵਿਟੀ। ਘਟੀਆ ਸੋਚ ਵਾਲਾ ਵਿਅਕਤੀ ਹਮੇਸ਼ਾ ਹਰ ਗੱਲ ਵਿੱਚ ਬੁਰਾਈ ਲੱਭਦਾ ਹੈ। ਜੇ ਕੋਈ ਚੰਗਾ ਕੰਮ ਵੀ ਹੋ ਰਿਹਾ ਹੋਵੇ, ਉਹ ਉਸ ਵਿੱਚ ਵੀ ਨੁਕਸ ਕੱਢ ਲਵੇਗਾ। ਉਹ ਦੂਜਿਆਂ ਦੀ ਤਾਰੀਫ਼ ਕਰਨ ਦੀ ਥਾਂ ਉਸ ਦੀ ਨਿੰਦਾ ਕਰਨਾ ਚਾਹੁੰਦਾ ਹੈ। ਹੋਰਾਂ ਨੂੰ ਦੋਸ਼ ਦੇਣਾ। ਅਜਿਹੇ ਲੋਕ ਕਦੇ ਵੀ ਆਪਣੀਆਂ ਗਲਤੀਆਂ ਨੂੰ ਨਹੀਂ ਮੰਨਦੇ। ਉਹ ਹਮੇਸ਼ਾ ਕਿਸੇ ਹੋਰ ਨੂੰ ਦੋਸ਼ੀ ਠਹਿਰਾਉਂਦੇ ਹਨ, ਕਿਸਮਤ ਨੂੰ, ਮਾਪਿਆਂ ਨੂੰ, ਦੋਸਤਾਂ ਨੂੰ ਜਾਂ ਹਾਲਾਤਾਂ ਨੂੰ। ਜਲਨ ਅਤੇ ਈਰਖਾ। ਸਫਲ ਹੋ ਰਹੇ ਲੋਕਾਂ ਦੇ ਵਿਰੁੱਧ ਜਲਨ ਮਹਿਸੂਸ ਕਰਨਾ, ਉਹਨਾਂ ਦੀ ਤਾਰੀਫ਼ ਨਾ ਕਰ ਪਾਉਣਾ ਅਤੇ ਹਮੇਸ਼ਾ ਉਹਨਾਂ ਦੀ ਬੁਰਾਈ ਕਰਨੀ, ਇਹ ਵੀ ਨੈਗੇਟਿਵਿਟੀ ਸੋਚ ਦਾ ਨਤੀਜਾ ਹੁੰਦੀ ਹੈ। ਅਜਿਹੀ ਸੋਚ ਰੁਕਾਵਟ ਬਣ ਜਾਂਦੀ ਹੈ। ਸਿੱਖਣ ਦੀ ਇੱਛਾ ਨਾ ਹੋਣਾ। ਘਟੀਆ ਸੋਚ ਵਾਲੇ ਲੋਕ ਇਹ ਮੰਨਦੇ ਹਨ ਕਿ ਉਹ ਸਭ ਕੁਝ ਜਾਣਦੇ ਹਨ। ਉਹ ਸਿੱਖਣ ਦੀ ਲੋੜ ਮਹਿਸੂਸ ਨਹੀਂ ਕਰਦੇ, ਨਾ ਹੀ ਨਵੇਂ ਵਿਚਾਰਾਂ ਨੂੰ ਸਵੀਕਾਰਦੇ ਹਨ। ਇਹ ਉਹਨਾਂ ਦੇ ਵਿਅਕਤੀਗਤ ਵਿਕਾਸ ਨੂੰ ਰੋਕ ਦਿੰਦੀ ਹੈ। ਡਰ ਅਤੇ ਹੌਸਲੇ ਦੀ ਘਾਟ। ਘਟੀਆ ਸੋਚ ਵਾਲੇ ਵਿਅਕਤੀ ਕਿਸੇ ਵੀ ਨਵੇਂ ਕੰਮ ਜਾਂ ਚੁਣੌਤੀ ਨੂੰ ਸਵੀਕਾਰਨ ਤੋਂ ਡਰਦੇ ਹਨ। ਉਹ ਹਮੇਸ਼ਾ ਇਹੀ ਸੋਚਦੇ ਹਨ ਕਿ ਜੇ ਮੈਂ ਨਾਕਾਮ ਹੋ ਗਿਆ ਤਾਂ? ਇਹ ਡਰ ਉਹਨਾਂ ਨੂੰ ਕਦੇ ਵੀ ਅੱਗੇ ਵਧਣ ਨਹੀਂ ਦਿੰਦਾ।
ਆਲਸੀ ਅਤੇ ਤੁਰੰਤ ਨਤੀਜੇ ਚਾਹਣ ਵਾਲੀ ਸੋਚ। ਇਹ ਵਿਅਕਤੀ ਮਿਹਨਤ ਦੀ ਥਾਂ 'ਤੇ ਛੋਟਾ ਰਸਤਾ ਲੱਭਦੇ ਹਨ। ਉਹ ਚਾਹੁੰਦੇ ਹਨ ਕਿ ਸਫਲਤਾ ਰਾਤੋਂ ਰਾਤ ਮਿਲ ਜਾਵੇ। ਅਜਿਹੀ ਸੋਚ ਲੰਬੇ ਸਮੇਂ ਦੀ ਕਾਮਯਾਬੀ ਤੋਂ ਕੋਸਾਂ ਦੂਰ ਹੁੰਦੀ। ਨਾਵਾਂ ਲੈਣ ਦੀ ਲਾਲਚ। ਘਟੀਆ ਸੋਚ ਵਾਲਾ ਵਿਅਕਤੀ ਸਿਰਫ਼ ਨਾਵਾਂ ਬਣਾਉਣ, ਮਸ਼ਹੂਰੀ ਲੈਣ ਜਾਂ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਕੰਮ ਕਰਦਾ ਹੈ, ਨਾ ਕਿ ਸੱਚੀ ਨੀਅਤ ਨਾਲ, ਜਿਸ ਦਾ ਨਤੀਜਾ ਕਈ ਵਾਰ ਘਾਤਕ ਹੋ ਸਕਦਾ ਹੈ। ਸਫਲਤਾ ਦੀ ਚਾਬੀ ਕਿਸੇ ਬਾਹਰੀ ਤਾਕਤ ਦੇ ਕੋਲ ਨਹੀਂ, ਸਗੋਂ ਤੁਹਾਡੀ ਆਪਣੀ ਸੋਚ ਵਿੱਚ ਹੈ। ਜੇਕਰ ਅਸੀਂ ਆਪਣੀ ਸੋਚ ਨੂੰ ਨਿਮਰ, ਪੋਜ਼ੀਟਿਵ ਅਤੇ ਸਿੱਖਣ ਯੋਗ ਬਣਾਈਏ ਤਾਂ ਅਸੀਂ ਹਰ ਰੁਕਾਵਟ ਨੂੰ ਪਾਰ ਕਰ ਸਕਦੇ ਹਾਂ। ਪਰ ਜੇਕਰ ਘਟੀਆ ਸੋਚ ਨਾਲ ਜੀਵਨ ਜਿਉਣ ਦੀ ਕੋਸ਼ਿਸ਼ ਕਰਾਂਗੇ ਤਾਂ ਨਾ ਸਿਰਫ ਅਸੀਂ ਪਿੱਛੇ ਰਹਿ ਜਾਵਾਂਗੇ, ਸਗੋਂ ਦੂਜੇ ਲੋਕਾਂ ਦੀ ਤਰੱਕੀ ਵੀ ਸਾਡੇ ਤੋਂ ਸਹਿਣ ਨਹੀਂ ਹੋਵੇਗੀ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਘਟੀਆ ਸੋਚ ਮਨੁੱਖ ਦੀ ਸਭ ਤੋਂ ਵੱਡੀ ਰੁਕਾਵਟ ਹੁੰਦੀ ਹੈ ਅਤੇ ਇਹ ਤੁਹਾਡੀ ਤਰੱਕੀ ਨੂੰ ਰੋਕਦੀ ਹੈ, ਖੁਸ਼ੀ ਨੂੰ ਖੋਹ ਲੈਂਦੀ ਹੈ ਅਤੇ ਸਮਾਜ ਵਿੱਚ ਨੈਗੇਟਿਵਿਟੀ ਫੈਲਾਉਂਦੀ ਹੈ। ਅਸੀਂ ਹਮੇਸ਼ਾ ਆਓ ਕੋਸ਼ਿਸ਼ ਕਰੀਏ ਕਿ ਆਪਣੀ ਸੋਚ ਨੂੰ ਉੱਚਾ, ਸੁੱਚਾ, ਸਾਫ਼ ਅਤੇ ਪੋਜ਼ੀਟਿਵ ਬਣਾਈਏ, ਕਿਉਂਕਿ ਜਿਹੋ ਜਿਹੀ ਸੋਚ ਹੋਵੇਗੀ, ਉਹੋ ਜਿਹਾ ਹੀ ਤੁਹਾਡਾ ਜੀਵਨ ਬਣੇਗਾ। ਆਓ ਅਸੀਂ ਆਪਣੀ ਘਟੀਆ ਸੋਚ ਨੂੰ ਛੱਡ ਕੇ ਚੰਗੀ ਸੋਚ ਵੱਲ ਕਦਮ ਵਧਾਈਏ ਤਾਂ ਕਿ ਅਸੀਂ ਨਿਰੀ ਸਫਲਤਾ ਹੀ ਨਹੀਂ, ਸੱਚੀ ਖੁਸ਼ਹਾਲੀ ਵੀ ਹਾਸਲ ਕਰ ਸਕੀਏ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਹਾਂ sargun, ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thank you.